ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਖਵਾਉਂਦੇ ਹਾਂ ਮਾਛੀਵਾੜੇ ਦੇ ਬਹੁਤ ਮਸ਼ਹੂਰ ਕੁਲਚੇ। ਅੰਕਲ ਨੇ ਪਹਿਲਾਂ ਪਿਆਜ਼, ਟਮਾਟਰ ਤੇ ਜਿਹੜਾ ਮੇਥਾ ਆ, ਹਰੀ ਕਸੂਰੀ ਮੇਥੀ ਹੁੰਦੀ ਆ, ਉਹ ਪਾ ਲਈ ਆ। ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤੜਕੇ ਨੂੰ ਭੁੰਨਣਗੇ, ਠੀਕ ਹੈ ਜੀ। ਉਹ ਤੋਂ ਬਾਅਦ ਪਾਉਣਗੇ ਆਲੂ। ਦੇਖੋ, ਹੁਣ ਆਪਣੇ ਆਲੂ ਕੱਟ ਕੇ ਪੈਣ ਲੱਗ ਗਏ ਆ ਤੇ ਆਲੂ ਪਾਉਣਗੇ ਤੇ ਵਧੀਆ ਬਣਾਉਂਦੇ ਆ, ਬਹੁਤ ਸਵਾਦ ਆ। ਬਹੁਤ ਲੋਕ ਦੂਰੋਂ ਦੂਰੋਂ ਇਹਨਾਂ ਦੇ ਕੁਲਚੇ ਖਾਣ ਆਉਂਦੇ ਆ ਮਾਛੀਵਾੜੇ 'ਚ। ਦੇਖੋ, ਆਲੂ ਕੱਟ ਹੋ ਰਹੇ ਨੇ ਪੀਸਸ ਦੇ ਵਿੱਚ, ਛੋਟੇ ਛੋਟੇ ਪੀਸਾਂ ਦੇ ਵਿੱਚ ਆਲੂ ਕੱਟ ਹੋ ਰਹੇ ਨੇ। ਉਹ ਤੋਂ ਬਾਅਦ ਛੋਲੇ ਪਾਉਣਗੇ। ਹੁਣ ਦੇਖਿਓ, ਛੋਲੇ ਪਾਤੇ ਆ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮਟਰਾਂ ਵਾਲੇ ਕੁਲਚੇ ਮਿਲਦੇ ਆ, ਪਰ ਆਪਣੇ ਮਾਛੀਵਾੜਾ ਸਾਹਿਬ ਦੇ ਵਿੱਚ ਆਲੂ ਤੇ ਛੋਲਿਆਂ ਵਾਲੇ ਕੁਲਚੇ ਮਿਲਦੇ ਆ, ਬਹੁਤ ਟੇਸਟੀ, ਬਹੁਤ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਆ। ਦੇਖੋ, ਨਮਕ ਪਾਤਾ, ਹੋਰ ਸਾਰੇ ਮਸਾਲੇ ਪਾਤੇ ਤੇ ਹੁਣ ਦੇਖੋ ਮਿਰਚਾਂ ਸਵਾਦ ਅਨੁਸਾਰ, ਜਿੰਨੀਆਂ ਕੁ ਕਸਟਮਰ ਨੂੰ ਪੁੱਛ ਕੇ ਕਿੰਨੀਆਂ ਕੁ ਮਿਰਚਾਂ ਪਾਉਣੀਆਂ, ਉਸ ਹਿਸਾਬ ਨਾਲ ਉਹ ਮਿਰਚਾਂ ਪਾ ਦਿੰਦੇ ਨੇ। ਠੀਕ ਹੈ ਜੀ। ਦੇਖੋ, ਮਿਰਚ ਗ੍ਰਾਈਂਡ ਹੋ ਰਹੀ ਆ, ਪੀਸਸ ਕੱਟ ਕੇ ਨਹੀਂ ਪਾਉਂਦੇ ਹੈਗੇ, ਗ੍ਰਾਈਂਡ ਕਰਕੇ ਪਾਉਂਦੇ ਆ।
ਪਾ ਦੇ ਥੋੜੀ ਜ਼ਿਆਦਾ ਹੀ ਪਾਈ, ਜ਼ਿਆਦਾ ਨਾ।
ਮਿਰਚਾਂ ਪਾਤੀਆਂ, ਠੀਕ ਹੈ ਜੀ। ਦੇਖੋ ਤੁਸੀਂ ਕਿੰਨੇ ਘੈਂਟ ਲੱਗ ਰਿਹਾ, ਕਲਰਫੁੱਲ। ਉਹ ਤੋਂ ਬਾਅਦ ਨਮਕ ਪਾਤਾ ਦੁਬਾਰਾ ਤੋਂ। ਦੇਖੋ ਵਧੀਆ, ਹੁਣ ਟੇਸਟ ਕਰਾਉਣਗੇ ਅੰਕਲ। ਟੇਸਟ ਕਰਾ ਕੇ ਦੱਸ ਦਿੰਦੇ ਵੀ ਦੇਖ ਲਓ ਤੁਹਾਡੇ ਨਮਕ ਹੈਗਾ ਅਨੁਸਾਰ ਕਿ ਜਾਂ ਹੋਰ ਕੋਈ ਮਸਾਲਾ ਪਾਉਣਾ ਆ। ਦੇਖੋ, ਆਪਣੇ ਜਿਹੜੇ ਬ੍ਰੈਡ ਆ, ਕੁਲਚੇ ਜਿਹਨੂੰ ਕਹਿੰਦੇ ਆਪਾਂ, ਉਹ ਹੋਣ ਲੱਗ ਗਏ ਹੁਣ ਗਰਮ। ਤੇ ਉਹ ਤੋਂ ਬਾਅਦ ਦੇਖਿਓ, ਚਲੋ ਜੀ, ਦੇਖੋ ਗਰਮ ਹੋ ਗਏ, ਹੁਣ ਵਿੱਚ ਫਿਲਿੰਗ ਭਰ ਦੇਣੀ ਅੰਕਲ ਨੇ। ਬਹੁਤ ਟੇਸਟੀ ਬਣਾਉਂਦੇ ਆ। ਦੇਖੋ ਜੀ, ਆਪਣਾ ਕੁਲਚਾ ਰੈਡੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ।